2020 ਦੇ ਵਿੱਚ ਤੋਂ ਸ਼ੁਰੂ ਕਰਦਾ ਜੀ, ਜਿਹੜੀ 2020 ਤੋਂ ਜਦੋਂ ਚਾਲੂ ਹੋਈ ਆ ਗੱਲ ਇਹ। ਇਹ 2020 ਦੇ ਵਿੱਚ ਇਹਨਾਂ ਨੇ ਸਾਡੇ ਘਰ ਦੇ ਉੱਤੇ, ਮੈਂ ਇੱਥੇ ਹੈ ਨਹੀਂ ਸੀਗਾ ਉਦੋਂ, ਤੇ ਤਿੰਨ ਵਾਰੀ ਹਮਲਾ ਕੀਤਾ, 3 ਦਿਨ ਤਿੰਨ ਵਾਰੀ ਹਮਲਾ ਕੀਤਾ। ਪੁਲਿਸ ਸਾਡੀ ਬਕਾਇਦਾ ਇੱਥੇ ਉਦੋਂ ਮਗਰ ਆਉਂਦੀ ਰਹੀ ਆ ਵੀ ਕਿੱਦਾਂ ਹੋ ਰਿਹਾ ਇਹ ਕੰਮ। ਤੇ ਉਸ ਤੋਂ ਬਾਅਦ ਇਹ ਉਹਨਾਂ ਦੇ ਸੱਤਾਂ ਬੰਦਿਆਂ ਤੇ ਪਰਚਾ ਹੋਣਾ ਸੀ। ਜਿਹੜਾ ਇੱਕ ਨਵੀ ਕਪੂਰ ਸੀਗਾ, ਉਹ ਬੰਦੇ ਨੂੰ ਇਹਨਾਂ ਨੇ ਪੈਸੇ ਦੇ ਕੇ ਕੱਢ ਦਿੱਤਾ। ਸੱਤਵਾਂ ਬੰਦਾ ਉਹ ਸੀਗਾ ਤੇ ਉਹ ਇਹਨਾਂ ਨੇ ਕੱਢ ਕੇ ਪੁਲਿਸ ਨੇ ਉਹ ਬੰਦਿਆਂ ਨੂੰ ਰਹਿਣ ਦਿੱਤਾ। ਛੇਆਂ ਤੇ ਪਰਚਾ ਹੋਇਆ ਸੀ।
ਪਹਿਲਾਂ ਇਹ ਦੱਸੋ ਵੀ ਝਗੜਾ ਤੁਹਾਡੇ ਨਾਲ ਇਹਨਾਂ ਦੇ ਨਾਲ ਵਾ?
ਹਾਂਜੀ।
ਝਗੜਾ ਕਿਸ ਗੱਲ ਨੂੰ ਲੈ ਕੇ ਸੀ?
ਇਹ ਜੰਗਲੀ ਸੀਗਾ, ਜੰਗਲੀ ਨਾਂ ਦਾ ਬੰਦਾ ਜੀ, ਉਹ ਬੰਦੇ ਲੈ ਕੇ ਆਇਆ ਸੀ, ਪੰਜ ਛੇ ਬੰਦੇ। ਇੱਕ ਕਾਕਾ ਰਵਿਦਾਸ ਨਗਰੀਆ ਸੀਗਾ, ਇੱਕ ਕੀ ਉਹਦਾ ਨਾਂ ਆ, ਹੈ ਭਗਾਨਾ ਸੀਗਾ ਇੱਕ, ਤੇ ਛੇ ਬੰਦੇ ਸੀਗੇ ਜੀ ਟੋਟਲ। ਉਹ ਸੱਤ ਸੀਗੇ, ਜਿਨ੍ਹਾਂ ਛੇਆਂ ਤੇ ਪਰਚਾ ਕਰਤਾ ਜੀ ਪੁਲਿਸ ਨੇ, ਇੱਕ ਬੰਦੇ ਤੇ ਨਹੀਂ ਕੀਤਾ ਸੀਗਾ।
ਕਾਰਨ ਕੀ ਸੀ ਲੜਾਈ ਦਾ?
ਹਾਂ, ਲੜਾਈ ਦਾ ਕਾਰਨ ਕੀ ਸੀ?
ਕਾਰਨ ਇਹਨਾਂ ਦੇ ਬਸ ਸਾਡੇ ਮੁੰਡਿਆਂ ਨਾਲ ਲੜਾਈ ਹੋਈ ਸੀ, ਮੁੰਡਿਆਂ ਮੇਰੇ ਨਾਲ, ਅਮਿਤ ਨਾਲ। ਉਹਦੇ ਕਰਕੇ ਇਹਨਾਂ ਨੇ ਉਹ ਅਟੈਕ ਕੀਤਾ।
ਉਹ ਤਾਂ ਤੁਸੀਂ ਕਹਿ ਰਹੇ ਹੋ ਕਿ ਪਹਿਲਾਂ ਤੋਂ ਲੜਾਈ ਤੁਹਾਡੀ ਜਿਹੜੀ ਚੱਲਦੀ ਆ ਰਹੀ ਸੀ।
ਪਹਿਲੀ ਲੜਾਈ ਦੀ ਗੱਲ ਕਰਦਾ, ਦੂਜੀ ਦੀ ਨਹੀਂ ਹਜੇ ਕਰਦਾ। ਪਹਿਲੀ ਲੜਾਈ ਦੀ ਗੱਲ ਕਰਦਾ। ਉਹਦੇ ਵਿੱਚੋਂ ਜਿਸਲੇ ਉਹ ਕੇਸ ਚੱਲਦਾ ਸੀ, ਹੁਣ 6 ਤਰੀਕ ਨੂੰ ਤਰੀਕ ਸੀਗੀ, ਉਹ ਤਰੀਕ ਦੇ ਉੱਤੇ ਇਹਨਾਂ ਦੇ ਉੱਥੇ ਸਾਡੇ ਬੇਟੇ ਨਾਲ ਉਹ ਕਹਿੰਦੇ ਤੂੰ ਉਹ ਨਹੀਂ ਦੇਣੀ ਹੈ, ਗਵਾਹੀ ਨਹੀਂ ਦੇਣੀ। ਮੇਰੀ ਮਿਸਿਸ ਦੀ ਗਵਾਹੀ ਸੀਗੀ, ਪਲੱਸ ਉਹ ਬੇਟੇ ਮੇਰੇ ਦੀ ਅਮਨ ਦੀ ਗਵਾਹੀ ਸੀਗੀ। ਇਹ ਉੱਥੇ ਵੀ ਇਹਨਾਂ ਨਾਲ ਬਹਿਸੇ ਆ। ਉਸ ਤੋਂ ਬਾਅਦ ਬਹਿਸਣ ਤੋਂ ਬਾਅਦ ਇਹ ਫਿਰ ਆ ਗਏ, ਆਣ ਕੇ ਇਹਨਾਂ ਨੇ ਫਿਰ ਸਾਡੇ ਕੋਲ 5:15 ਵੱਜ ਕੇ 10 ਮਿੰਟ ਤੇ ਇੱਥੇ ਆਣ ਕੇ ਫਾਇਰਿੰਗ ਕਰ ਦਿੱਤੀ ਆ। ਜਦ ਕਿ ਉਹ ਆਪਣੇ ਸਫਾਰੀ ਗੱਡੀ ਸੀਗੀ ਵਾਈਟ ਕਲਰ ਦੀ, ਉਹਦੇ ਵਿੱਚ 6-7 ਬੰਦੇ ਸੀਗੇ, 6-7 ਬੰਦੇ ਸੀਗੇ।
ਕਿੰਨੇ ਬੰਦੇ ਸੀਗੇ, ਕਾਹਦੇ ਚ ਆਏ ਆ?
ਤੇ ਉਹ ਆਣ ਕੇ ਉਹਨਾਂ ਨੇ ਤਿੰਨ ਬੰਦੇ ਉਹ 'ਚੋਂ ਉਤਰੇ ਆ। ਉਹਨਾਂ ਨੇ ਆਉਂਦਿਆਂ ਨੇ ਪਹਿਲੇ ਉਹ ਗੱਡੀ ਜਿਹੜੀ ਆ ਨਾ, ਗੱਡੀ ਦਰਅਸਲ 'ਚ ਇਹਨਾਂ ਨੇ ਸਮਝੀ ਮੇਰੇ ਬੇਟੇ ਦੀ ਆ, ਉਹ ਮੇਰੇ ਬੇਟੇ ਦੀ ਗੱਡੀ ਨਹੀਂ ਸੀਗੀ। ਉਹ ਬਸ ਸਿਰਫ ਗੱਡੀ ਨੂੰ ਸਾਡੇ ਨੂੰ ਬੈਟਰੀ ਡਾਊਨ ਸੀਗੀ, ਉਹ ਸਟਾਰਟ ਕਰਕੇ ਉਹ ਚੱਲ ਗਿਆ। ਮੇਰਾ ਬੇਟਾ ਚੱਲ ਕੇ ਨਿਕਲਿਆ, ਬੱਸ ਆ ਗਈ। ਇਹ ਮੇਰੇ ਦੋਸਤ ਸੀਗੇ, ਉਹ ਨਿਕਲਣ ਲੱਗੇ ਤਾਂ ਬੱਸ ਆ ਗਈ। ਬੱਸ ਨੂੰ ਉਹਨੇ ਦੇਤਾ ਰਸਤਾ ਕਿ ਬੱਸ ਨਿਕਲ ਜਾਵੇ ਤਾਂ ਫੇਰ ਅਸੀਂ ਨਿਕਲਾਂਗੇ। ਜਦ ਉਹ ਬੱਸ ਨਿਕਲ ਗਈ, ਮਗਰ ਇਹਨਾਂ ਦੀ ਸਫਾਰੀ ਗੱਡੀ ਸੀਗੀ। ਉਹ ਸਫਾਰੀ ਗੱਡੀ ਦੇ ਵਿੱਚੋਂ ਤਿੰਨ ਜਣੇ ਨਿਕਲੇ ਆ, ਚੌਥਾ ਇੱਧਰ ਨੂੰ ਥੋੜੀ ਖਿੜਕੀ ਖੋਲੀ, ਫੇਰ ਬੰਦ ਕਰਤੀ ਆ। ਤੇ ਉਹਨਾਂ ਨੇ ਆਉਂਦਿਆਂ ਨੇ ਮਤਲਬ ਸਾਡੇ ਨੂੰ ਫਾਇਰ ਕੀਤੇ ਆ। ਫੇਰ ਉਹ ਗੱਡੀ ਵਾਲੇ ਤੇ ਉਹ ਫਾਇਰ ਤੇ ਉਹਨਾਂ ਦੇ ਉਹ ਮਾਰਨ ਲੱਗ ਪਏ ਆ, ਕਿਰਪਾਨਾਂ ਮਾਰਨ ਲੱਗ ਪਏ ਆ। ਕਿਰਪਾਨਾਂ ਮਾਰ ਕੇ ਉੱਥੇ ਗੋਲੀ ਵੱਜ ਗਈ ਇੱਕ ਦੇ।
ਫਾਇਰ ਕਿੰਨੇ ਹੋਏ ਜੀ?
ਇਹ ਪੰਜ ਛੇ ਹੋਏ ਆ ਜੀ।
ਕਿੰਨੇ ਬੰਦੇ ਸੀਗੇ ਟੋਟਲ?
ਚਾਰ ਪੰਜ, ਪੰਜ ਤਾਂ ਹੋਏ ਹੋਏ ਆ ਨਾ, ਪੰਜ ਫਾਇਰ ਤਾਂ ਹੋਏ।
ਅੱਛਾ, ਫਾਇਰ ਕਿਸੇ ਦੇ ਲੱਗਾ ਵੀ?
ਫਾਇਰ ਦੇ ਵਿੱਚੋਂ ਸਾਡੇ ਉਹ ਬੰਦਾ ਜਿਹੜਾ ਮੁੰਡਾ ਸਾਡੇ ਮੁੰਡੇ ਦਾ ਦੋਸਤ ਸੀਗਾ, ਉਹਦੇ ਫਾਇਰ ਲੱਗਾ ਹੈਗਾ ਆ। ਉਹ ਇਸ ਵੇਲੇ ਪੀਜੀਆਈ ਦਾਖਲ ਹੈਗਾ ਆ। ਉਹਦੇ 9 ਘੰਟੇ ਦਾ ਆਪਰੇਸ਼ਨ ਹੋਇਆ ਹੈ ਤੇ ਸਾਰਾ ਚੀਰ ਫਾੜ ਹੋਇਆ ਹੈਗਾ ਆ। ਉਹਦਾ ਜਬਾੜਾ ਵੀ ਹਿੱਲ ਗਿਆ ਹੈ।
ਡਾਕਟਰ ਨੇ ਵੈਰੀਫਾਈ ਕੀਤਾ ਵੀ ਗੋਲੀ ਲੱਗੀ ਹੈ?
ਡਾਕਟਰਾਂ ਨੇ ਵੈਰੀਫਾਈ ਕੀਤਾ ਹੈਗਾ ਜੀ। ਆਹ ਉਹਨਾਂ ਦੀਆਂ ਫੋਟੋਆਂ ਹੈ ਜੀ। ਆਹ ਉਹਦੇ ਨਾਂ ਰੋਬਿਨ ਦੇ ਨਾਮ ਤੇ ਮੁੰਡਾ ਹੈ ਜਿਹੜਾ ਜਿਹਤੇ ਗੋਲੀ ਵੱਜੀ ਆ। ਆਹ ਉਹਦਾ ਨਾਮ ਲਿਖਿਆ ਗਿਆ ਆ। ਆਹ ਗੋਲੀ ਆ ਉਹਨਾਂ ਨੇ ਉਹ 'ਚ ਪਾ ਕੇ ਦਿੱਤੀ ਆ। ਆਹ ਉਹਦੇ ਟਾਂਕੇ ਲੱਗੇ ਜਿਹੜੇ ਇਹ ਵੀ ਕਹਿੰਦੇ, ਦੇਖੋ ਜੀ, ਕਹਿੰਦੇ ਜੀ ਉਹ ਸ਼ੀਸ਼ਾ ਹੀ ਲੱਗਾ। ਡੀਐਸਪੀ ਸਾਹਿਬ ਇਹੀ ਕਹਿੰਦੇ ਸ਼ੀਸ਼ਾ ਲੱਗਾ, ਪਰ ਸ਼ੀਸ਼ਾ ਨਹੀਂ, ਇਹ ਕਿਰਪਾਨ ਜਾਂ ਉਹ ਖੰਡਾ ਲੱਗਾ। ਆਹ ਗੋਲੀ ਦਾ ਉਹਨਾਂ ਨੇ ਡਾਕਟਰ, ਇਹ ਸਾਰੀ ਡਾਕਟਰੀ ਰਿਪੋਰਟ ਆ।
ਅੱਛਾ, ਪੁਲਿਸ ਨੇ ਹੁਣ ਕਾਰਵਾਈ ਕੀਤੀ ਹੈ?
ਪੁਲਿਸ ਨੇ ਜੀ ਆਹ ਦੇਖੋ ਪਰਚਾ ਜਿਹੜਾ ਕੀਤਾ ਹੈਗਾ, ਇਹਦੇ ਵਿੱਚ ਛੋਟੇ ਨਾਰਮਲ ਧਾਰਾ ਲਾਈਆਂ ਹੈਗੀਆਂ, ਜਦ ਕਿ ਜਿਹੜੀ 307 ਬਣਦੀ ਸੀਗੀ, ਪਲੱਸ ਜਿਹੜਾ ਉਹ ਇੰਸੀਡੈਂਟ ਹੋਇਆ, ਮਤਲਬ ਜਿਹੜੀ ਗੱਡੀ ਦੇ ਮਗਰ ਇਹ ਗੋਲੀਆਂ ਮਾਰਦੇ ਗਏ ਆ, ਗੱਡੀ ਉਹ ਬਚਾ ਕੇ ਦੌੜੇ ਆ। ਸਾਡੇ ਮੁੰਡੇ ਦੋਸਤ ਦੇ ਦੋਸਤ, ਮੁੰਡੇ ਦੇ ਦੋਸਤ ਜਿਹੜੇ ਸੀਗੇ, ਉਹ ਜਿਹੜੇ ਭੱਜੇ ਆ, ਉਹ ਜਿਹੜੇ ਗਏ ਅੱਗੇ ਜਾ ਕੇ ਉਹ ਰੋੜੇ ਸੀਗੇ ਉਹਦੇ ਚ ਵੱਜ ਕੇ, ਉਹ ਸਪੀਡ ਸੀਗੀ, ਇਹ ਮਗਰ ਲੱਗੇ ਹੋਏ ਸੀ, ਉਹ ਡਰਦੇ ਸੀਗੇ ਜੇ ਅੱਗੇ ਜਾ ਕੇ ਜਨਾਨੀ ਦੇ ਵਿੱਚ ਵੱਜੇ ਆ, ਉਹ ਜਨਾਨੀ ਦੀ ਮੌਤ ਹੋ ਜਾਂਦੀ ਆ।
ਉਹ ਗੱਡੀ ਪਿੱਛੇ ਕਰ ਰਹੀ ਸੀ, ਉਹਦੇ ਨਾਲ ਡਰਦੇ ਮਾਰੇ ਅੱਗੇ ਜਾ ਕੇ ਬੈਲੈਂਸ ਅਨਬੈਲੈਂਸ ਹੋ ਕੇ ਗੱਡੀ ਲਈ ਗਈ।
ਹਾਂ, ਉਹ ਡਰਦੇ ਮਾਰੇ ਨਾਲ, ਹਾਂਜੀ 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 ਅਨਵੈਸ ਤਾਂ ਹੋਇਆ ਕਿ ਉਹਨਾਂ ਨੂੰ ਡਰ ਸੀ ਕਿ ਸਾਡੇ ਗੋਲੀਆਂ ਹੋਰ ਮਰ ਗਿਆ ਜੀ, ਮਰ ਜਾਣਾ ਆ। ਜੇ ਉਹ ਆਪਣੇ ਬਚਾਅ ਲਈ ਉਹਨਾਂ ਨੇ ਕੀਤਾ ਹੈਗਾ, ਉਹ ਵੀ ਜਿਹੜਾ ਪਰਚਾ ਇਹ ਜੰਗਲੀ ਦੇ ਜਿਹੜੇ ਨਾਲ ਬੰਦੇ ਸੀਗੇ ਕੀਰਤੀ ਨਗਰ ਦਾ ਇੱਕ, ਕੀ ਨਾਮ ਸੀ ਬੰਦੇ ਦਾ?
ਤੁਸੀਂ ਮੰਗ ਕੀ ਕਰਦੇ ਹੋ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ?
ਅੱਜ ਅਸੀਂ ਇੱਕ ਤਾਂ 307 ਲੱਗਣੀ ਚਾਹੀਦੀ ਆ। ਇੱਕ ਸਾਡੇ ਡੀਐਸਪੀ ਸਾਹਿਬ ਨੇ ਬਿਆਨ ਦਿੱਤੇ ਆ ਕਿ ਗੁੱਟ ਰਣਜੀਤ ਰਾਣਾ ਗੁੱਟ, ਰਜਿੰਦਰ ਰਾਣਾ ਗੁੱਟ ਤੇ ਅਸੀਂ ਕਦੇ ਗੁੱਟ ਜੀ, ਅਸੀਂ ਸਾਡੇ ਹਾਂ, ਗੈਂਗਵਾਰ ਆ, ਮਤਲਬ ਜਦ ਕਿ ਜਿਹੜਾ ਗੈਂਗਵਾਰ ਤਾਂ ਉਹ ਸੀਗੇ, ਉਹ ਸਾਡੇ ਤੇ ਦੋ ਪਹਿਲੇ ਵੀ ਜਦੋਂ 20 ਚ ਵੀ ਉਹਨਾਂ ਨੇ ਹਮਲਾ ਕੀਤਾ, ਹੁਣ ਵੀ ਉਹਨਾਂ ਨੇ ਕੀਤਾ।
ਗੈਂਗਵਾਰ।
ਜਦ ਅਸੀਂ ਘਰ ਦੇ ਵਿੱਚ ਵੀ ਹੈ ਤਾਂ ਵੀ ਉਹਨਾਂ ਦਾ ਕੋਈ ਹਮਲਾ ਕੀਤਾ। ਅਸੀਂ ਆਪਣੇ ਘਰ ਦੇ ਖੜੇ ਆ ਤਾਂ ਵੀ ਕੋਈ ਬੰਦਾ ਕਰ ਸਕਦਾ ਹਮਲਾ, ਅਸੀਂ ਤਾਂ ਫੇਰ ਵੀ ਨਹੀਂ ਕੀਤਾ, ਪਰ ਉਹਨਾਂ ਨੇ ਸਾਨੂੰ ਉਲਟਾ ਗੈਂਗਵਾਰ ਬਣਾਤਾ। ਇਹ ਸਾਰੀ ਮਤਲਬ ਇੱਕ ਸਾਡੀ ਮੇਰੀ ਨੇਤਾ ਸ਼ਿਵ ਸੈਨਾ ਦੇ ਹੋਣ ਦੇ ਖਾਤਰ ਸਾਡੇ ਹਿੰਦੂਆਂ ਨਾਲ ਧੱਕਾ ਹੁੰਦਾ ਹੈ। ਉਹ ਇਹਨਾਂ ਨੇ ਨਾ ਜਾਣ ਬੁੱਝ ਕੇ ਸਾਡੇ ਨਾਲ ਜਿਹੜਾ ਇਹ ਕੀਤੀ ਹੈਗੀ ਆ, ਜਦਕਿ ਜਿਹੜੇ ਬੰਦੇ ਨੇ ਜਿੱਥੋਂ ਚੱਲੇ ਆ ਇਹ, ਉਹ ਇੱਕ ਦਫ਼ਤਰ ਹੈਗਾ, ਦਫ਼ਤਰ ਦੇ ਵਿੱਚੋਂ ਇਹ ਚੱਲੇ ਆ। ਉਹ ਦਫ਼ਤਰ 'ਚ ਇਹਨੇ ਮੀਟਿੰਗ ਹੋਈ ਆ, ਉੱਥੋਂ ਇਹਨਾਂ ਨੇ ਅਸਲਾ ਚੱਕਿਆ ਹੈਗਾ ਆ। ਉਹ ਸਾਨੂੰ ਜਲਦੀ ਤੋਂ ਜਲਦੀ ਫਾਸ਼ ਕਰਾਂਗੇ। ਉਹ ਸਾਨੂੰ ਸਾਰਾ ਹੀ ਸੂਹ ਮਿਲ ਗਈ ਆ। ਤੇ ਇਹ ਜਿਹੜੇ ਮੁੰਡਿਆਂ ਦੇ ਨਾਮ ਵੀ ਅਸੀਂ ਹੁਣ ਦੇ ਤੇ ਐਸਐਚਓ ਨੂੰ ਤੇ ਡੀਐਸਪੀ ਸਾਹਿਬ ਨੂੰ। ਪਰ ਡੀਐਸਪੀ ਸਾਹਿਬ ਦੀ ਵੀ ਗਲਤੀ ਆ ਤੇ ਐਸਐਚਓ ਦੀ ਵੀ ਗਲਤੀ ਆ। ਇਹ ਕਹੀ ਜਾਂਦੇ ਹਨ ਕਿ ਇੱਥੇ ਗੋਲੀ ਨਹੀਂ ਚੱਲੀ।
ਸਾਰਾ ਮੁਹੱਲਾ ਕਹਿ ਰਿਹਾ ਗੋਲੀ ਚੱਲੀ ਇੱਥੇ, ਤੁਸੀਂ ਸਾਰੇ ਮੁਹੱਲੇ ਨੂੰ ਪੁੱਛ ਸਕਦੇ ਹੋ ਵੀ ਗੋਲੀ।
ਨਹੀਂ, ਕੋਈ ਰੌਂਦ ਵਗੈਰਾ ਇੱਥੋਂ ਬਰਾਮਦ ਨਹੀਂ ਹੋਇਆ ਇੱਥੇ?
ਇੱਕ ਰਾਉਂਡ ਬਰਾਮਦ ਕੀਤਾ ਉਹਨਾਂ ਨੇ, ਡੀਐਸਪੀ ਸਾਹਿਬ ਨੂੰ ਦਿੱਤਾ ਹੈਗਾ ਆ, ਤੇ ਇੱਕ ਰਾਉਂਡ ਹੁਣ ਉੱਥੋਂ ਆਉਣਾ ਹੈਗਾ।
ਪੀਜੀਆਈ ਤੋਂ?
ਹਾਂਜੀ, ਪੀਜੀਆਈ ਤੋਂ। ਇਹ ਕਿਉਂਕਿ ਉਹ ਮਿੱਟੀ ਸਾਡੀ ਇੱਥੇ ਬਾਹਰ ਰੋਡ ਬਣਦਾ ਹੈ, ਮਿੱਟੀ ਵਿੱਚ ਪਤਾ ਨਹੀਂ ਲੱਗਦਾ ਪਿਆ, ਉਦਾਂ ਦਾ ਰੌਂਦ ਆ ਤੇ ਉਦਾਂ ਦੀ ਮਿੱਟੀ ਆ, ਰੋਡ ਸਾਫ਼ ਨਹੀਂ ਹੈਗਾ।
ਅੱਛਾ, ਪ੍ਰਧਾਨ ਜੀ, ਤੁਸੀਂ ਇੱਥੇ ਪਹੁੰਚੇ ਆ ਤੇ ਕੀ ਕਾਰਵਾਈ ਦੀ ਮੰਗ ਕਰਦੇ ਹੋ, ਕੀ ਮਤਲਬ
ਹਾਂਜੀ। ਅਸੀਂ ਸਭ ਤੋਂ ਪਹਿਲਾਂ ਤਾਂ ਜੀ ਪੁਲਿਸ ਪ੍ਰਸ਼ਾਸਨ ਦੀ ਨਲਾਇਕੀ ਦੀ ਗੱਲ ਕਰਦੇ ਹਾਂ। 48 ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ, ਇੱਥੇ ਐਸਐਸਪੀ ਐਸਪੀ ਲੈਵਲ ਦਾ ਕੋਈ ਅਫਸਰ ਅਜੇ ਤੱਕ ਨਹੀਂ ਆਇਆ। ਕਾਰਵਾਈ ਤਾਂ ਗੱਲ ਹੀ ਬੜੀ ਦੂਰ ਦੀ ਹੈ, ਕੋਈ ਅਫਸਰ ਤੱਕ ਨਹੀਂ ਇੱਥੇ ਆਇਆ। ਕਿ ਜਿੱਥੇ ਗੋਲੀਆਂ ਚੱਲਦੀਆਂ ਵਾ ਨਾ, ਆਪਾਂ ਦੇਖਦੇ ਹਾਂ ਵੱਡੇ ਸ਼ਹਿਰਾਂ 'ਚ ਮੌਕੇ ਤੇ ਵੱਡੇ ਅਫਸਰ ਪਹੁੰਚ ਜਾਂਦੇ ਹਨਾ, ਤੇ ਨਾ ਇੱਥੇ ਕੋਈ ਅਫਸਰ ਆਇਆ, ਨਾ ਹੀ ਕੋਈ ਕਾਰਵਾਈ ਕਰ ਰਿਹਾ। ਆਹ ਗੋਲੀਆਂ, ਆਹ ਦੇਖੋ ਜੀ ਗੋਲੀ, ਪੁਲਿਸ ਕਹਿੰਦੀ ਗੋਲੀ ਨਹੀਂ ਚੱਲੀ, ਆ ਬੰਦੇ ਦੇ ਸਿਰ ਚੋਂ ਨਿਕਲੀ ਗੋਲੀ ਆ। 307 ਧਾਰਾ ਬਣਦੀ ਸੀ, 307 ਲੱਗੀ ਨਹੀਂ ਕਿਤੇ। ਇਹ ਧੱਕਾ ਹੋ ਰਿਹਾ ਜੀ। ਸਾਡੇ ਸ਼ਿਵ ਸੈਨਾ ਪ੍ਰਧਾਨ ਨੇ ਆਪਣੇ ਰਜਿੰਦਰ ਰਾਣਾ ਜੀ, ਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਜਲਦੀ ਇੱਥੇ ਵਾਧਾ ਜੁਰਮ 307 ਲੱਗੇ ਤੇ ਜਿਹੜਾ ਉਹਨਾਂ ਦੀ ਗ੍ਰਿਫਤਾਰੀ ਜਲਦ ਤੋਂ ਜਲਦ ਕੀਤੀ ਜਾਵੇ।
ਕੀ ਲੱਗਦਾ ਵੀ ਤੈਨੂੰ ਕੋਈ ਪੋਲੀਟੀਕਲ ਦਬਾਅ ਹੈ ਜਿਹਦੇ ਕਰਕੇ ਕਾਰਵਾਈ ਨਹੀਂ ਕੀਤੀ?
ਬਿਲਕੁਲ ਪੋਲੀਟੀਕਲ ਦਬਾਅ ਹੋ ਸਕਦਾ ਜੀ।
ਇਹ ਜਿਹੜੇ ਬੰਦੇ ਨੇ ਜਿਹੜੇ ਬੰਦਾ ਹੈ, ਮਤਲਬ ਜੇ ਦਫ਼ਤਰ 'ਚ ਤੁਰਿਆ ਨਾ, ਉਹ ਪੋਲੀਟੀਕਲ ਹੀ ਬੰਦਾ ਆ, ਉਹ ਦਬਾਅ ਆਪਣੇ ਨਾਲ ਕਰਾਉਂਦਾ ਪਿਆ ਆ ਤੇ ਉਹ ਸਾਰੀ ਕਾਰਵਾਈ ਉਹਦੀ ਸਿਆਸਤ ਆ ਸਾਡੀ, ਜੋ ਵੀ ਕੁਝ ਕਰ ਰਿਹਾ ਉਹ ਕਰ ਰਿਹਾ ਆ ਪਿੱਛੇ।
ਜੇ ਪੁਲਿਸ ਕੋਈ ਹੋਰ ਕਾਰਵਾਈ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ?
ਆਉਣ ਵਾਲੇ ਸਮੇਂ 'ਚ ਜੀ ਧਰਨਾ ਪ੍ਰਦਰਸ਼ਨ ਵੀ ਸਾਨੂੰ ਕਰਨਾ ਪਏਗਾ, ਐਸਐਸਪੀ ਦਫ਼ਤਰ ਦਾ ਘਿਰਾਵ ਕਰਨਾ ਪਏਗਾ ਤੇ ਅਸੀਂ ਉਹ ਵੀ ਕਰਾਂਗੇ ਜੀ।
ਸਰ, ਪਿਛਲੇ ਦਿਨੀ ਜਿਹੜਾ ਨਰਾਇਣ ਨਗਰ ਦੇ ਵਿੱਚ ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਉਹਨਾਂ ਦੇ ਇੱਕ ਧਿਰ ਵੱਲੋਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਆ, ਪੁਲਿਸ ਵੱਲੋਂ ਜਿਹੜੀ ਆ ਇੱਕ ਤਾਂ ਧਾਰਾ ਘੱਟ ਲਾਈ ਗਈ ਆ ਤੇ ਉਸ ਤੋਂ ਬਾਅਦ ਜਿਹੜੀਆਂ ਗੋਲੀਆਂ ਉੱਥੇ ਜ਼ਿਆਦਾ ਚੱਲੀਆਂ ਤੇ ਬੰਦੇ ਤੇ ਗੋਲੀ ਲੱਗੀ ਵੀ ਆ ਤੇ ਉਹ ਦਾਖਲ ਹੈ ਜੀ ਪੀਜੀਆਈ।
ਹਾਂ, ਜਿਹੜੇ ਵੀ ਨਵੇਂ ਤੱਥ ਅੱਗੇ ਸਾਹਮਣੇ ਇਨਵੈਸਟੀਗੇਸ਼ਨ ਚ ਆਉਂਦੇ ਆ, ਉਹਦੇ ਮੁਤਾਬਕ ਅਸੀਂ ਅਫੈਂਸ ਵੀ ਜਿਹੜਾ ਉਹਦੇ ਚ ਜੁਰਮ ਚ ਵੀ ਵਾਧਾ ਕਰਾਂਗੇ ਤੇ ਜੇ ਗੋਲੀ ਦੀ ਗੱਲ ਸਾਹਮਣੇ ਆਈ ਹੈ ਤਾਂ ਉਹਦੇ ਮੁਤਾਬਕ ਅੱਗੇ ਕਾਰਵਾਈ ਜਿਹੜੀ ਆ ਉਹ ਅਕੋਰਡਿੰਗ ਟੂ ਲਾ ਅੱਗੇ ਅਸੀਂ ਜਿਹੜਾ ਉਹਦੇ ਵਿੱਚ ਵਾਧਾ ਜੁਰਮ ਕਰਾਂਗੇ।